ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਕਿੱਦਾਂ, ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਕਰਦੇ ਹਾਂ ਹੁਣ ਸ਼ੌਂਕ। ਆਪਣੀ ਮੁਰਗੀ ਨੂਰ ਜਹਾਂ ਨੇ ਅੱਜ ਪਹਿਲਾ ਅੰਡਾ ਰੱਖ ਦਿੱਤਾ। ਆਪਣਾ ਬਿੰਗਮ ਜਾਨਵਰ ਆ, ਆਪਣੀ ਮੁਰਗੀ ਡਾਇਨਾ, ਇਹਦੀ ਡੀਵੋਰਮਿੰਗ ਕਰਨੀ ਪੈਣੀ ਆ, ਅੰਡਿਆਂ ਤੇ ਨਹੀਂ ਆਈ ਅਜੇ। ਇਹਨੂੰ ਮਲੱਪਾ ਦੀ ਗੋਲੀ ਗੋਲੀ ਲਾਵਾਂਗੇ ਜਾਂ ਫਿਰ ਲਿਕੁਇਡ ਹੈਗੀ ਆਪਣੇ ਕੋਲ ਐਲਮੋਮਰ, ਉਹ ਲਾਵਾਂਗੇ। ਬਾਕੀ ਇੱਧਰ ਤਾੜਿਆ ਹੋਇਆ ਆਪਣਾ ਮੁਰਗ ਅੰਡਰਟੇਕਰ, ਤਕਰੀਬਨ ਇਹਨੂੰ ਤੁਸੀਂ ਜਾਣਦੇ ਹੀ ਆ। ਸਰ ਪਰ ਹੋ ਚੱਲਾ, ਨਵੇਂ ਖੰਭ ਆ ਗਏ ਇਹਨੂੰ, ਹੁਣ ਆਪਾਂ ਬਾਹਰ ਛੱਡ ਦੇਵਾਂਗੇ ਥੋੜੇ ਦਿਨਾਂ ਤੱਕ। ਨਾਲ ਮੁਰਗੀ ਹੈਗੀ ਆ ਰਾਣੋ ਸਲੇਟੀ ਮੋਜਰ, ਇਹਦੀ ਧੀ ਆ, ਕਿਉਂਕਿ ਹੁਣ ਆਪਾਂ ਇਹਦੀ ਬਰੀਡ ਕਰਨੀ ਆ। ਤੇ ਬਾਕੀ ਇੱਧਰ ਆਪਣਾ ਫਿਰਦਾ ਬਿੰਗਮ ਆ, ਜੁੜੀ ਫਿਰਦੀ, ਇਹਦਾ ਸ਼ੌਂਕ ਕਰੋ। ਆਪਣਾ ਮੁਰਗ ਹਿਟਲਰ ਪੀਲਾ, ਇਹਦੇ ਬੱਚੇ ਕੱਲ ਸੇਲ ਤੇ ਪਾਏ ਸੀਗੇ ਤੇ ਦੋਸਤ ਕਾਫੀ ਤਕਰੀਬਨ ਪੁੱਛਦੇ ਆ, ਬਾਈ ਇੱਕ ਇੱਕ ਦੋ ਦੋ ਕਰਕੇ ਬੱਚੇ ਦੇ ਦੇ। ਮੈਂ ਕਿਹਾ ਨਹੀਂ ਭਰਾ, ਕਿਉਂਕਿ ਆਪਾਂ ਨੂੰ ਮਗਰ ਵੀ ਖੁੱਡੇ ਚਾਹੀਦੇ ਆ, ਕਿਉਂਕਿ ਮਗਰ ਮੁਰਗੀਆਂ ਬੱਚੇ ਕੱਢਦੀਆਂ ਪਈਆਂ। ਤੇ ਬਾਕੀ ਦੀ ਸ਼ੌਂਕ ਕਰੋ, ਇਕੱਠੇ ਬੱਚੇ ਸੇਲ ਕਰਾਂਗੇ ਜਦੋਂ ਕੀਤੇ ਉਹ। ਇਹਦੀ ਖੰਭ ਆਉਂਦੇ ਪਏ ਪੂਛ ਦੇ, ਨਵੀਂ ਪੂਛ ਕੱਢਦਾ ਪਿਆ। ਤੇ ਆਪਣੀ ਉਹ ਆਦਤ ਹੈ ਨਹੀਂ ਗੀ ਵੀ ਆਪਣੇ ਜੋ ਹੁੰਦਾ ਸਾਰਾ ਕੁਝ ਸਾਹਮਣੇ ਹੀ ਹੈ, ਜਾਨਵਰ ਤਕਰੀਬਨ ਸਾਹਮਣੇ ਦਿਖਾਈ ਦੇ ਆ। ਆਹ ਆਪਣੇ ਘਰ ਦਾ ਬਣਾਇਆ ਹੋਇਆ ਪੱਠਾ ਬੇਗਮ ਫਿਰਦਾ, ਤੇ ਆ ਮੁਰਗੀ ਵੀ ਆਪਣੀ ਬਣਾਈ ਹੋਈ ਫਿਰਦੀ ਆ। ਇਹਦੀ ਮਾਂ ਆਪਣੇ ਕੋਲ ਹੀ ਸੀਗੀ, ਆਂਡਿਆਂ ਤੇ ਬੈਠੀ ਬੈਠੀ ਤੇ ਆਂਡਿਆਂ ਤੇ ਬੈਠੀ ਬੈਠੀ ਬਿੱਲਾ ਮਾਰ ਗਿਆ ਸੀਗਾ। ਬਾਕੀ ਉਹ ਫਰੇ ਫਿਰਦੀਆਂ ਦੋ ਪੱਠੀਆਂ, ਇੱਕ ਆਹ ਪੱਠੀ ਪੀਲੀ ਫਿਰਦੀ ਆ, ਇਹਨਾਂ ਪੀਲੇ ਨਾਲ ਆਈ ਆ, ਇਹ ਤੋਂ ਡਰਦੀ ਆ ਪੀਲੀ ਮੁਰਗੀ ਤੋਂ, ਤਾਂ ਕਰਕੇ ਪਰੇ ਚਲ ਜਾਂਦੀ ਆ। ਤੇ ਮੈਂ ਤੁਹਾਨੂੰ ਜਿਹੜੇ ਹੋਰ ਬੱਚੇ ਆਪਣੇ ਕੋਲ ਕੱਲ ਰਾਤ ਨਿਕਲੇ ਆ, ਆਪਣੀ ਮੁਰਗੀ ਚੰਨੋ ਦੇ ਛੇ ਆਂਡੇ ਪਾਏ ਸੀਗੇ, ਤਿੰਨ ਬੱਚੇ ਕੱਢੇ ਭਾਗ ਵਾਲੀ ਨੇ। ਤੇ ਤੁਹਾਨੂੰ ਕਰਾਉਣਾ ਸ਼ੌਂਕ ਆ ਦੇ ਇਹ ਬੱਚੇ ਵੀ ਆਪਾਂ ਤੁਹਾਨੂੰ ਦਿਖਾਉਣਾ, ਉਧਰ ਹੀ ਲੈ ਜਾਣੇ ਆ। ਉਹ ਮੁਰਗੀ ਦੇ ਨਾਲ ਇੱਕ ਨਾਲ ਸਤਾਰਾਂ ਬੱਚੇ ਪਾਏ ਆ, ਜਿਹੜੀ ਦੇਸੀ ਆ, ਤੇ ਉਹਦੇ ਨਾਲ ਹੀ ਕਰਦੇ ਨੇ, ਕਿਉਂਕਿ ਥਾਂ ਥਾਂ ਬੱਚੇ ਸਾਂਭਣੇ ਔਖੇ ਆ। ਬਾਕੀ ਇੱਧਰ ਫਿਰਦੇ ਆ ਬੱਚੇ, ਤੇ ਕਰਾਉਣਾ ਮੈਂ ਤੁਹਾਨੂੰ ਸ਼ੌਂਕ। ਆ ਲਓ, ਆ ਬੱਚਾ ਦਾ ਸ਼ੌਂਕ ਕਰੋ। ਪਾਣੀ ਰੱਖਣ ਵਾਲਾ ਪਾਣੀ ਰੱਖਦਾ। ਤੇ ਸਾਰੇ ਤਰ੍ਹਾਂ ਦੇ ਹੈਗੇ ਆ, ਪੀਲੇ ਆ, ਬਿੰਗਮ ਆ, ਔਰੇ ਬੱਚਾ ਆਉਂਦਾ ਬਿੰਗਮ, ਦਾੜੀ ਵਾਲੇ ਆ, ਸਲੇਟੀ ਆ, ਯਾਨੀ ਕਿ ਜਿਵੇਂ ਦੀ ਕਿਸੇ ਦੀ ਡਿਮਾਂਡ ਹੋਊਗੀ ਉੱਦਾਂ ਦੇ ਬੱਚੇ ਆਪਾਂ ਦੇਵਾਂਗੇ। ਲੇਕਿਨ ਹਜੇ ਇਹ ਰੋਕ ਕੇ ਸੇਲ ਕਰਾਂਗੇ। ਇਹ ਹੈਗੇ ਸਤਾਰਾਂ ਬੱਚੇ, ਤਿੰਨ ਉਹ ਇੱਧਰ ਆ ਜਾਣੇ ਆ, ਵੀਹ ਹੋ ਜਾਣੇ ਉਹ। ਤੇ ਫਿਰ ਆਪਾਂ ਦੇਖਾਂਗੇ, ਫਿਰ ਆਪਾਂ ਸ਼ੌਂਕ ਕਰਾਵਾਂਗੇ ਵੱਧ ਤੋਂ ਵੱਧ ਆਪਣੇ ਦੋਸਤਾਂ ਨੂੰ। ਬਾਕੀ ਇਹ ਮੁਰਗੀ ਜਿਹੜੀ ਆ ਮੇਰਾ ਭਰਾ ਦੇਸੀ ਆ, ਲੇਕਿਨ ਬੱਚੇ ਸੋਹਣੇ ਸਾਂਭਦੀ ਆ ਯਾਰ, ਕਹਿਣ ਨੂੰ ਜਿੱਦਾਂ ਮਰਜ਼ੀ ਕਹੀ ਜਾਣ ਬੰਦੇ। ਬੱਚੇ ਦੇਖ ਲਓ, ਸਤਾਰਾਂ ਲਈ ਫਿਰਦੀ ਆ, ਤਿੰਨ ਇਹਨਾਂ ਹੋਰ ਪਾ ਦੇਣੇ, ਉਹ ਵੀ ਇਹਨੇ ਚੱਕੀ ਫਿਰਨੇ ਆ। ਠੀਕ ਆ, ਤੇ ਤੁਸੀਂ ਸ਼ੌਂਕ ਕਰੋ। ਇਹਨਾਂ ਨੂੰ ਬਰੂਟਨ ਵਾਲਾ ਪਾਣੀ ਲਾਉਂਦੇ ਆ ਥੋੜਾ ਜਿਹਾ, ਕਿਉਂਕਿ ਇਹ ਬੱਚੇ ਉਧਰੋਂ ਆਏ ਆ। ਫੀਡ ਫੂਡ ਅੱਜ ਇਹਨਾਂ ਨੇ ਖੁਸ਼ ਹੋ ਕੇ ਖਾਧੀ, ਕਿਉਂਕਿ ਉਧਰ ਕੁਕੜੀ ਖਾਣ ਨਹੀਂ ਦਿੰਦੀ ਫੀਡ, ਥਾਂ ਥੋੜਾ ਸੀਗਾ, ਪੱਕੇ ਥਾਂ ਤੇ ਸੀਗੇ, ਅੱਜ ਕੱਚੇ ਥਾਂ ਤੇ ਛੱਡੇ ਆ। ਇਹਨਾਂ ਨੂੰ ਬਰੂਟਨ ਵਾਲਾ ਪਾਣੀ ਲਾ ਦਿੰਦੇ ਮਾੜਾ ਜਿਹਾ, ਤੇ ਤੁਸੀਂ ਸ਼ੌਂਕ ਕਰੋ।
ਇਹਨਾਂ ਨੂੰ ਬੰਦ ਕਰਦਾ ਮੈਂ, ਉਧਰੋਂ ਲੈ ਕੇ ਆਉਣਾ ਪਾਣੀ ਬਣਾ ਕੇ ਇਹਨਾਂ ਲਈ। ਹਜੇ ਬਾਹਰ ਨਹੀਂ ਛੱਡਾਂਗੇ ਮੇਰਾ ਭਰਾ, ਕਿਉਂਕਿ ਯਾਰ ਬੱਚੇ ਛੋਟੇ ਆ, ਇਹ ਨਾ ਹੋਵੇ ਕਾਂ ਕੂੰ ਚੱਕ ਕੇ ਲੈ ਜਾਵੇ। ਇੱਕ ਮਿੰਟ, ਇਹਨਾਂ ਨੂੰ ਇੱਧਰ ਖੋਲਦਾ। ਜਿਹੜੇ ਕੱਲ ਸੇਲ ਤੇ ਪਾਏ ਬੱਚੇ, ਉਹ ਵੀ ਦੁਬਾਰਾ ਦਿਖਾਉਣਾ ਤੁਹਾਨੂੰ ਮੈਂ। ਹਲੋ, ਠੀਕ ਹੈ। ਤੇ ਆਪਾਂ ਇਹਨੂੰ ਬਲੌਗ ਨੂੰ ਜ਼ਿਆਦਾ ਲੰਬਾ ਨਹੀਂ ਖਿੱਚਦੇ, ਇੱਥੇ ਕਰਦੇ ਆਂ ਐਂਡ। ਫਿਰ ਇਹਨਾਂ ਨੂੰ ਦਾਣਾ ਦੂਣਾ ਲਾ ਦਈਏ। ਮਿਲਦੇ ਆਂ ਫਿਰ ਅਗਲੇ ਬਲੌਗ 'ਚ, ਤਦ ਤੱਕ ਲਈ ਰੱਬ ਰਾਖਾ। ਸਪੋਰਟ ਕਰੋ ਆਪਣੇ ਯਾਰ ਨੂੰ ਦੱਬ ਕੇ। ਬਾਕੀ ਇੱਧਰ ਫਿਰਦੇ ਆਪਣੇ ਜਾਨਵਰ, ਠੀਕ ਹੈ।